ਜੀ ਸਾਰਿਆਂ ਨੂੰ। ਅੱਜ ਅਸੀਂ ਉਸੇ ਗਲੀ ਤੇ ਫੇਰ ਖੜੇ ਆਂ। ਕੁਝ ਲੋਕਾਂ ਵੱਲੋਂ ਅੱਜ ਫੇਰ ਗੰਦ ਪਾਇਆ ਗਿਆ ਸੀਗਾ, ਤਾਂ ਸਾਡੀ ਟੀਮ ਨੇ ਅੱਜ ਫੇਰ ਸਫਾਈ ਕੀਤੀ ਆ। ਤਾਂ ਸਾਡੀ ਬੇਨਤੀ ਆ ਭਾਈ ਕਿ ਇਹ ਕੰਮ ਨਾ ਕਰਿਆ ਕਰੋ ਯਾਰ। ਸਫਾਈਆਂ ਕਰਾਉਂਦੇ ਆ ਅਸੀਂ, ਸਭ ਕੁਝ ਕਰਦੇ ਆ। ਇਹ ਏਰੀਆ ਆਪਣਾ ਹੀ ਆ, ਆਪਣਾ ਹੀ ਪਿੰਡ ਆ ਇਹ, ਤਾਂ ਇੱਥੇ ਨਾ ਗੰਦ ਪਾਇਆ ਕਰੋ। ਸਾਡੀ ਟੀਮ ਦੇ ਹਨੀ ਸ਼ਰਮਾ ਜੀ ਉਹ ਸਵੇਰ ਦੇ ਲੱਗੇ ਹੋਏ ਆ, ਬਾਬਾ ਜੀ ਨੇ, ਗੁਰਮੀਤ ਸਿੰਘ ਆ, ਇਹ ਸਵੇਰ ਦੇ ਇੱਥੇ ਗੰਦਗੀ ਸਾਫ਼ ਕਰ ਰਹੇ ਆ ਜੋ ਲੋਕ ਸਿੱਟ ਕੇ ਜਾ ਰਹੇ ਨੇ। ਪਤਾ ਨਹੀਂ ਕਿਉਂ ਲੋਕਾਂ ਨੂੰ ਇੰਨੀ ਗੱਲ ਦੀ ਸਮਝ ਨਹੀਂ ਆਉਂਦੀ ਬਈ ਸਭ ਨੇ ਲੰਘਣਾ ਇੱਥੋਂ, ਤੇ ਕੂੜੇ ਕਰਕਟ ਨਾਲ ਬਿਮਾਰੀਆਂ ਫੈਲਦੀਆਂ ਨੇ। ਹਲੇ ਪਰਸੋਂ ਅਸੀਂ ਸਫਾਈ ਕੀਤੀ ਆ ਤੇ ਅੱਜ ਫੇਰ ਓਨੀ ਗੰਦਗੀ ਹੋ ਗਈ ਸੀ।
ਪਾਣੀ ਬੰਦ ਹੋ ਰਿਹਾ ਧਰਤੀ 'ਚ ਮੀਂਹ ਵਾਲਾ ਲਿਫਾਫਾ ਤਾਂ ਧਰਤੀ 'ਚ ਚਲਿਆ ਗਿਆ ਸਾਰਾ।
ਲਫਾਫਾ ਕੱਲ ਉੱਥੇ ਇੱਕ ਮੋਟਰ ਪੱਟੀ ਆ ਉਹਨਾਂ ਨੇ, ਉਹਦੇ ਸਾਰੇ ਹੀ ਸਾਲੇ ਲਫਾਫੇ ਹੀ ਲਫਾਫੇ ਨਿਕਲੇ ਮੋਟਰ ਚੋਂ, ਮੋਟਰ ਦੇ ਨਾਲ
ਆਹੋ, ਆਉਣਾ ਹੀ ਲਿਫਾਫੇ ਨੇ ਉਹਦੇ ਵਿੱਚ। ਲੋਕਾਂ ਨੇ ਕੰਮੇ ਇਹੋ ਜਿਹੇ ਲਿਫਾਫਿਆਂ ਦੇ ਕਰ ਲਏ ਵੀ ਚੱਲ ਸਾਨੂੰ ਸਿੱਟ
ਤਿੰਨ ਸੌ ਫੁੱਟ ਡੂੰਘਾ ਜਾ ਕੇ ਲਫਾਫੇ ਚਿੰਬੜੇ ਹੋਏ ਮੋਟਰ ਨਾਲ, ਭੈਣਨੀ ਨਾਲ, ਸਮਰਸੀਬਲ ਦੀ ਨਾਲ। ਇਹ ਨਾ ਕਰਿਆ ਕਰੋ ਬਾਈ, ਕੋਈ ਵੀ ਜਿਹੜਾ ਵੀ ਇੱਥੇ ਗੰਦ ਸਿੱਟ ਕੇ ਜਾਂਦਾ ਉਹ ਨਾ ਸਿੱਟਿਆ ਕਰੋ।
ਨਾ ਸਿੱਟਿਆ ਕਰੋ ਭਾਈ, ਹੱਥ ਬੰਨ੍ਹ ਕੇ ਬੇਨਤੀ ਹੈ ਇਹਨਾਂ ਨੂੰ, ਇਹ ਜਿਹੜੇ ਇੱਥੇ ਲਿਫਾਫਾ ਸਿੱਟਦੇ ਆ, ਕੂੜਾ ਸਿੱਟਦੇ ਆ ਨਾ, ਲਿਆ ਕੇ ਨਾ ਸਿੱਟਿਆ ਕਰੋ।
ਦੇਖੋ ਸਾਡੇ ਬਜ਼ੁਰਗ ਵੀ
ਠੀਕ ਹੈ ਜੀ, ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਡੀ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਅਸੀਂ ਕਹਿੰਦੇ ਹਾਂ ਸਾਫ ਸੁਥਰੀ ਜਗ੍ਹਾ 'ਚ ਰਹੋ। ਕਹਿੰਦਾ ਜਿੱਥੇ ਸਫਾਈ ਉੱਥੇ ਖੁਦਾਈ। ਅਸੀਂ ਤਾਂ ਸਫਾਈ ਕਰਦੇ ਆਂ ਵੀ ਭਾਈ ਬੱਚੇ ਲੰਘਣ ਸਕੂਲਾਂ ਦੇ, ਇੱਥੇ ਨੂੰ ਬੱਚੇ ਵੀ ਨਹੀਂ ਲੰਘ ਰਹੇ ਸਕੂਲਾਂ ਦੇ।
ਬਿਲਕੁਲ।
ਲੱਗਣਾ ਕੀ ਹੈ ਇੱਥੇ?
ਹਾਂਜੀ ਹਾਂਜੀ, ਉਹਨਾਂ ਵਾਸਤੇ ਉਹਨਾਂ ਨੂੰ ਸਾਧਨ, ਉਹ ਸਾਧਨ ਮੰਗਦੇ ਨੇ, ਸਾਨੂੰ ਸਾਧਨ ਦਿਓ, ਅਸੀਂ ਨਹੀਂ ਜਾ ਸਕਦੇ ਤੁਰ ਕੇ। ਇੱਥੇ ਤਾਂ ਗੰਦੇ ਗੰਦ ਲੋਕਾਂ ਨੇ ਪਾਤਾ।
ਡੰਪ ਹੀ ਬਣਾ ਛੱਡਿਆ।
ਇਹ ਜਿਹੜਾ ਵੀ ਲੈ ਕੇ ਆਉਂਦਾ ਲਿਫਾਫਾ, ਇਹਨੂੰ ਆਪਣੇ ਕੂੜਦਾਨੇ ਦੇ ਵਿੱਚ ਸਿੱਟੋ, ਘਰ ਦੇ ਵਿੱਚ ਉੱਥੇ ਕੂੜਦਾਨੇ ਦੇ ਵਿੱਚ ਪਾਓ। ਬੰਦੇ ਆਉਂਦੇ ਨੇ ਘਰ ਘਰ, ਉਹ ਸੌ ਰੁਪਏ ਮਹੀਨਾ ਲੈਂਦੇ ਨੇ, ਉਹਨਾਂ ਨੂੰ ਦਿਓ। ਸੌ ਰੁਪਈਆ ਕੋਈ ਨਹੀਂ ਦੁਖਦਾ ਹੈਗਾ। ਹਾਂਜੀ, ਸੌ ਰੁਪਈਆ ਕੋਈ ਨਹੀਂ ਦੁਖਦਾ। ਇਹ ਹੱਥ ਬੰਨ੍ਹ ਕੇ ਸਰਕਾਰਾਂ ਨੂੰ ਵੀ ਬੇਨਤੀ ਆ, ਮੇਰੀ ਭੈਣ ਭਾਈਆਂ ਨੂੰ ਬੇਨਤੀ ਆ ਵੀ ਲਿਫਾਫਾ ਇੱਥੇ ਨਾ ਸਿੱਟੋ, ਨਾ ਸਿੱਟੋ ਕੂੜਾ। ਇਹ ਰਸਤਾ ਇਹ ਬਹੁਤ ਔਖਾ ਬਣਾਇਆ, ਇਹਨੂੰ ਬਹੁਤ ਔਖਾ ਖੋਲਿਆ ਪੰਚਾਇਤ ਨੇ, ਬਹੁਤ ਹਲ ਮਤਲਬ ਹਰੇਕ ਚੀਜ਼ ਦੀ ਮਤਲਬ ਲੰਘਣਾ ਕਰਕੇ ਬਹੁਤ ਔਖੀ ਔਖੀਆਂ ਤਾਂ ਮਤਲਬ ਬਣਿਆ। ਇਸ ਬੇਨਤੀ ਆ ਵੀ ਭਾਈ ਇੱਥੇ ਕੂੜਾ ਨਾ ਸਿੱਟੋ, ਨਾ ਸਿੱਟੋ, ਨਾ ਸਿੱਟੋ। ਹਾਂਜੀ, ਤੈਨੂੰ ਨਹੀਂ ਪਤਾ ਰਾਮਿਆ ਵੀ ਸਹੀ ਕਹਿ ਰਹੇ ਆ ਇਹ।
ਨਹੀਂ ਨਹੀਂ।
ਉੱਥੇ ਅਗਲਾ ਕਹਿੰਦਾ ਇੱਥੇ ਢੇਰੀ ਲੱਗੀ ਹੋਈ ਆ ਪਹਿਲਾਂ, ਹਾਂ ਇੱਥੇ ਹੀ ਸਿੱਟੋ, ਪਤਾ ਹੈ ਨਹੀਂ ਅਗਲੇ ਨੂੰ।
ਹਾਂ ਹਾਂ ਹਾਂ।
ਅਗਲਾ ਕਹਿੰਦਾ ਗਊਆਂ ਖਾ ਲੈਣਗੀਆਂ, ਗਊਆਂ ਵਾਲੀ ਜਗ੍ਹਾ ਇਹ ਤਾਂ ਪਹਿਲਾਂ ਜਿੱਥੇ ਤੁਸੀਂ ਸਿੱਟ ਰਹੇ ਇਹਨੂੰ ਕੌਣ।
ਇਹ ਸਾਈਕਲ ਸਕੂਟਰ ਵਾਲੇ ਸਿੱਟ ਕੇ
ਗਊਆਂ ਨੂੰ ਕਿਤੇ ਇਹ ਪਾਉਣਾ, ਤੁਸੀਂ ਰੇਹ ਕੂੜਾ ਪਾਉਣਾ।
ਜਿਹੜੇ ਹੱਥ 'ਚ ਲਿਫਾਫਾ ਦੇਖ ਲੈਣ।
ਮੈਂ ਕਿਹਾ ਬਾਬੇ ਦੀ ਵੀਡੀਓ ਬਣਾ ਕੇ ਪਾ ਦਈਏ, ਬਾਬਾ ਜੀ ਨੇ ਸਫਾਈ ਕੀਤੀ ਆ, ਠੀਕ ਨੀ?
ਵੀਰ ਜੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆ ਪਿੰਡ ਦੀ ਆਪਣੇ ਦੀ ਸਫਾਈ ਰੱਖੋ। ਇਹ ਲੰਘਣ ਦਾ ਰਸਤਾ ਵਾ, ਇਹਨੂੰ ਲੰਘਣ ਜੋਗਾ ਬਣਾਈ ਰੱਖੋ ਤੇ ਸਾਡਾ ਸਹਿਯੋਗ ਦਿਓ ਸਫਾਈ ਦੇ ਵਿੱਚ। ਬਹੁਤ ਬਹੁਤ ਧੰਨਵਾਦ।